ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਜੀ ਸਾਰੇ ਕਿਵੇਂ ਹੋ? ਤੁਸੀਂ ਕਾਹਤੋਂ ਹੱਸਦੇ ਹੈਂ? ਤੁਸੀਂ ਕਾਹਤੋਂ? ਇਹ ਤਾਂ ਹੱਸਦੇ ਆ ਵੀ ਵੀਡੀਓ ਅਸੀਂ ਬਹੁਤ ਟਾਈਮ ਬਾਅਦ ਆ ਜਿਹੜੀ ਹੈ ਨਾ ਬਣਾਉਣ ਲੱਗੇ। ਮੈਨੂੰ ਲੱਗਦਾ ਵੀ 3-4 ਮਹੀਨੇ ਹੀ ਹੋ ਗਏ, ਜਦੋਂ ਇਹ ਜਾਪ ਦੇ ਡੈਡੀ ਗਏ ਸੀ ਅਮਰੀਕਾ, ਉਦੋਂ ਬਣਾਈ ਸੀ। ਉਸ ਤੋਂ ਬਾਅਦ ਬਣਾਈ ਨਹੀਂ, ਬਸ ਥੋੜਾ ਬਿਜ਼ੀ ਹੋ ਗਏ ਸੀਗੇ। ਤੇ ਹੁਣ ਆਪਾਂ ਪਾਇਆ ਕਰਾਂਗੇ ਵੀਡੀਓ, ਤੇ ਅੱਜ ਤੋਂ ਆਪਾਂ ਵੀਡੀਓ ਜਿਹੜੀਆਂ ਪਾਵਾਂਗੇ। ਤੇ ਹੋਰ ਸਾਰੇ ਕਿਵੇਂ ਹੋ, ਕਮੈਂਟ ਕਰਕੇ ਜਰੂਰ ਦੱਸਿਓ, ਜਿਹੜੇ ਸਾਡੀ ਵੀਡੀਓ ਦੀ ਵੇਟ ਕਰਦੇ ਸੀ। ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਤਾਂ ਪਾਈ ਆ ਨਾ, ਆਪਾਂ ਤੁਹਾਡੀ ਇੱਕ ਸੁਜੈਸ਼ਨ ਸਾਨੂੰ ਜਰੂਰ ਦਿਓ। ਜਿਵੇਂ ਤੁਸੀਂ ਪੁਰਾਣੀਆਂ ਵੀਡੀਓ 'ਚ ਸਾਡੀਆਂ 'ਚ ਦੇਖਿਆ ਵੀ ਸਾਡਾ ਜਿਹੜਾ ਵਿਹੜਾ ਸੀ, ਮਤਲਬ ਕਿ ਵੈਸੇ ਫਰਸ਼ ਦਾ ਬਣਾਇਆ ਹੋਇਆ ਸੀ ਬਜਰੀ ਦੀ ਦਾ, ਤੇ ਹੁਣ ਨਾ ਅਸੀਂ ਥੋੜਾ ਜਿਹਾ ਖਰਾਬ ਹੋ ਗਿਆ ਸੀ, ਅਸੀਂ ਇਹ ਸੋਚਿਆ ਵੀ ਇਹਨੂੰ ਥੋੜਾ ਸਹੀ ਕਰਵਾ ਲਈਏ। ਤੇ ਸਾਨੂੰ ਦੋ ਮਨਾਂ 'ਚ ਆ, ਜਿਵੇਂ ਆਪਾਂ ਕਹਿ ਦਿੰਦੇ ਆ ਨਾ, ਇੱਕ ਅਸੀਂ ਸੋਚਦੇ ਹਾਂ ਵੀ ਇੰਟਰਲੌਕ ਲਗਵਾ ਲਈਏ, ਇੱਕ ਜਿੱਦਾਂ ਉਹ ਮੈਟ ਵਾਲੀ ਜਿਹੜੀ ਆਈ ਆ ਹਨਾ ਫਰਸ਼, ਇੱਕ ਟਾਈਲ ਵੀ ਉਹ ਲਗਵਾ ਲਈਏ। ਦੋਨਾਂ ਚੋਂ ਕਿਹੜੀ ਸਹੀ ਰਹੂਗੀ, ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਜਿਨ੍ਹਾਂ ਦੇ ਲੱਗੀ ਹੁੰਦੀ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਨਾ। ਜਿਵੇਂ ਇੰਟਰਲੌਕ ਵਾਲੀ ਟਾਈਲ ਆ, ਉਹ ਚ ਕਹਿੰਦੇ ਵੀ ਰੇਤਾ ਵਗੈਰਾ ਨਿਕਲ ਜਾਂਦਾ ਤੇ ਵਿੱਚ ਕੂੜਾ ਵਗੈਰਾ ਬਾਅਦ ਚ ਫਸਣ ਲੱਗ ਜਾਂਦਾ, ਬਾਅਦ ਚ ਠੀਕ ਨਹੀਂ ਰਹਿੰਦਾ। ਤੇ ਵੈਸੇ ਅਸੀਂ ਸੋਚਿਆ ਤਾਂ ਟਾਈਲ ਬਾਰੇ ਆ, ਪਰ ਉਹ ਕਹਿੰਦੇ ਸਲਿੱਪਰੀ ਵੀ ਹੁੰਦੀ ਆ। ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਹੜੀ ਆ ਜਿਹੜੀ ਸਾਨੂੰ ਟਾਈਲ ਜਾਂ ਇੰਟਰਲੌਕ ਆ ਵੀ ਲਗਵਾਉਣਾ ਚਾਹੀਦਾ। ਤੇ ਆਜੋ ਤੁਹਾਨੂੰ ਹੁਣ ਆਪਾਂ ਦਿਖਾਉਂਦੇ ਆ ਆਪਣਾ ਘਰ। ਘਰ ਤਾਂ ਸਾਰਾ ਪੱਟਿਆ ਹੀ ਪਿਆ। ਤਾਂ ਤੇ ਡੈਡੀ ਲੱਗੇ ਹੋਏ ਇੱਧਰ ਬਜਰੀ ਕੁੱਟਣ। ਤੇ ਇੱਕ ਗੱਲ ਅਸੀਂ ਤੁਹਾਨੂੰ ਹੋਰ ਦੱਸਦੇ ਹਾਂ ਵੀ ਜਦੋਂ ਅਸੀਂ ਆਹ ਘਰ ਬਣਾਇਆ ਸੀ ਨਾ ਆਪਣਾ ਪਿਛਲਾ ਨਾ, ਤੇ ਤੁਸੀਂ ਵੀਡੀਓ 'ਚ ਦੇਖਿਆ, ਤੇ ਅਸੀਂ ਜਦੋਂ ਢਾਇਆ ਸੀ ਨਾ ਪਹਿਲਾਂ ਵਾਲਾ ਘਰ, ਅਸੀਂ ਕੋਈ ਦਿਹਾੜੀਆ ਨਹੀਂ ਸੀ ਲਾਇਆ। ਮੈਂ ਤੇ ਜਾਪ ਤੇ ਡੈਡੀ ਨੇ ਨਾਲ ਅਸੀਂ ਬਸ ਦੋਨੋਂ ਜਣਿਆਂ ਨੇ ਢਾਇਆ ਤੇ ਸਾਰੀਆਂ ਇੱਟਾਂ ਵਗੈਰਾ ਘੜੀਆਂ, ਸਾਰੀ ਬਜਰੀ ਬੁਜਰੀ ਆਪ ਹੀ ਬਣਾਈ ਸੀਗੀ। ਤੇ ਟਾਈਮ ਤਾਂ ਜ਼ਰੂਰ ਲੱਗਿਆ, ਪਰ ਵੀ ਜਾਂਦੀ ਅਸੀਂ ਦੋਨੋਂ ਜਾਣੇ ਐਂ ਲੱਗੇ ਰਹਿੰਦੇ ਸੀ। ਹੁਣ ਵੀ ਚਲੋ ਦਿਹਾੜੀਆ ਲਾ ਸਕਦੇ ਸੀ ਪੱਟਣ ਨੂੰ, ਪਰ ਅਸੀਂ ਕਿਹਾ ਨਹੀਂ, ਵੀ ਆਪ ਹੀ ਕਰਦੇ ਆ, ਨਾਲ ਬੱਚਿਆਂ ਨੂੰ ਲਾ ਲਿਆ। ਤੇ ਇਹ ਥੋੜਾ ਫਰਸ਼ ਸੀ ਨਾ, ਇਹ ਪਸ਼ੂਆਂ ਵਾਲਾ ਸੀ ਪਹਿਲਾਂ, ਇੱਥੇ ਪਸ਼ੂ ਹੁੰਦੇ ਸੀ, ਉਹੀ ਰੱਖ ਲਿਆ ਸੀ। ਬਾਅਦ ਚ ਥੋੜੀ ਜਿਹੀ ਬਜਰੀ ਜਿਹੀ ਪਾ ਕੇ ਸੈੱਟ ਕਰ ਲਿਆ ਸੀ, ਪਰ ਇਹ ਪੱਟਣਾ ਬਹੁਤ ਜ਼ਿਆਦਾ ਔਖਾ ਹੋਇਆ ਸਾਨੂੰ। ਪੱਟ ਤਾਂ ਬਸ ਦਿੱਤਾ, ਹੁਣ ਤਾਂ ਥੋੜਾ ਜਿਹਾ ਰਹਿ ਗਿਆ। ਇੱਧਰ ਜਾਪ ਤੇ ਚਾਚੇ ਕੇ ਨੇ ਪੱਟਤਾ ਫਰਸ਼ ਸਾਰਾ, ਤੇ ਇਹਨਾਂ ਨੇ ਵੀ ਲਾਉਣਾ ਫਰਸ਼। ਤੇ ਇੱਧਰ ਆਹ ਟਾਈਲ ਲਿਆਂਦੀ ਅਸੀਂ ਜਿੱਦਾਂ ਕੰਧਾਂ ਤੇ ਅੰਦਰ ਲਗਾਉਣ ਨੂੰ, ਵੀ ਜਿਵੇਂ ਨੀਚੇ ਵੈਸੇ ਚਲੋ ਹਲੇ ਤਾਂ ਸਾਡੇ ਆਈ ਨਹੀਂ ਸਲਾਬ, ਤੇ ਸਾਰੇ ਆਪਾਂ ਨੀਚੇ ਲਾ ਦੇਣੀ ਆ ਟਾਈਲ।
ਆਹ ਇਹਨੂੰ ਦੇਖੋ।
ਜ਼ੋਰ ਦੀ ਯਾ ਕਰਕੇ ਮਾਰ, ਅੱਗੇ ਮਾਰ ਦੇਣਾ ਤਾਂ ਥੱਲੇ ਹੀ ਮਾਰੀ ਜਾਂਦਾ। ਹਾਂ, ਇੱਥੇ ਜ਼ੋਰ ਦੀ। ਉਹਦੇ ਉੱਤੇ ਵੱਟ ਗਿਆ ਬਹੁਤ ਆ।
ਹਾਂਜੀ, ਇੱਕ ਸਾਨੂੰ ਕਮੈਂਟਾਂ ਵਿੱਚ ਤੁਸੀਂ ਇਹ ਵੀ ਦੱਸਿਓ, ਜਿਵੇਂ ਜਿਹੜਾ ਪੇਂਟ ਆ ਵੀ ਕਿਹੜੀ ਕੰਪਨੀ ਦਾ ਪੇਂਟ ਵਧੀਆ ਹੁੰਦਾ ਵਾ, ਵੀ ਕਿਹੜੀ ਕੰਪਨੀ ਦਾ ਆਪਾਂ ਪੇਂਟ ਕਰਾਈਏ, ਕਿਉਂਕਿ ਹੁਣ ਆਪਾਂ ਦੇਖਦੇ ਆ ਨਾ ਕਈ ਵਾਰ ਕਰਵਾਉਂਦੇ ਬਾਅਦ ਚ ਆ, ਲਹਿਣਾ ਪਹਿਲਾਂ ਜਿਹੜਾ ਪੇਂਟ ਸ਼ੁਰੂ ਹੋ ਜਾਂਦਾ, ਉਹ ਤਾਂ ਮੈਨੂੰ ਲੱਗਦਾ ਵੀ ਸਲਾਬ ਦਾ ਨਾਲ ਵੀ ਹੁੰਦਾ ਵਾ, ਹਨਾ। ਪਰ ਕਈ ਪੇਂਟ ਵੀ ਇਹੋ ਜਿਹੇ ਚੱਲੇ ਹੋਏ ਆ ਜਿਹੜੇ ਜਿਵੇਂ ਜਿੰਨੀ ਮਰਜ਼ੀ ਸਲਾਬ ਹੋਵੇ ਵੀ ਲਹਿੰਦਾ ਨਹੀਂ। ਪਰ ਸਾਨੂੰ ਦੱਸਿਓ ਹਨਾ ਕਿ ਜਿਵੇਂ ਹੁਣ ਆਮ ਬਹੁਤ ਲੋਕ ਕਰਵਾਉਂਦੇ ਆ, ਤੇ ਆਪਦੀ ਰਾਏ ਆ ਜਿਹੜੀ ਸਾਨੂੰ ਜ਼ਰੂਰ ਦਿਓ। ਤੇ ਬਾਕੀ ਜਿਹਦੇ ਜਿਹਦੇ ਕਮੈਂਟ ਆਏ ਆਪਾਂ ਦੇਖਾਂਗੇ, ਜਿਹਦੇ ਕਮੈਂਟ ਵੱਧ ਹੋਏ ਜੇ ਇੰਟਰਲੌਕ ਦੇ, ਫਿਰ ਆਪਾਂ ਇੰਟਰਲੌਕ ਲਵਾ ਲਾਂਗੇ, ਕਿਉਂਕਿ ਜਿਹਨੇ ਲੱਗਿਆ ਹੁੰਦਾ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਹਨਾ। ਜਿਵੇਂ ਹੁਣ ਅਸੀਂ ਫਿਰ ਦੋ ਮਨਾਂ ਜਿਹਾਂ ਚ ਹੋ ਗਏ, ਤੇ ਸਾਨੂੰ ਜ਼ਰੂਰ ਦੱਸਿਓ।
ਗੋਲ ਘੁਮਾ ਕੇ ਥੱਲੇ ਆਏ ਇਹ ਦੂਜੇ
ਵੈਸੇ ਆਪਦੇ ਹੱਥੀਂ ਕੰਮ ਕਰਨ ਦਾ ਹਨਾ ਮਜ਼ਾ ਬਹੁਤ ਆਉਂਦਾ, ਆਪਦੇ ਘਰ ਦਾ ਜਿਹੜਾ ਮਰਜ਼ੀ ਕੰਮ ਹੋਵੇ।
ਆਏ ਘੁਮਾ ਮਾੜਾ ਜਿਹਾ। ਆਇਆ ਬਾਬਾ ਬਾਬਾ ਨਾਮ ਸ਼ਹੀਦਾਂ ਉਹ ਆਪਣੀ ਖਾਤਰ।
ਹੁਣ ਜਿਵੇਂ ਨਾ ਦਸੰਬਰ ਦੇ ਦਿਨ ਵੀ ਚੱਲਦੇ ਆ ਤੇ ਸਾਨੂੰ ਤਕਰੀਬਨ ਛੁੱਟੀਆਂ ਆਪਣੇ ਸਾਰਿਆਂ ਨੂੰ, ਜਿਹੜੇ ਟੀਚਰ ਲਾਈਨ ਦੇ ਆ ਹਨਾ, ਟੀਚਿੰਗ ਲਾਈਨ ਦੇ ਆ, ਦਸੰਬਰ ਦੀਆਂ ਸਾਰਿਆਂ ਨੂੰ ਛੁੱਟੀਆਂ ਹੋਈਆਂ ਹੋਈਆਂ ਵਾ। ਤੇ ਆਪਣੇ ਸ਼ਹੀਦਾਂ ਦੇ ਦਿਨ ਵੀ ਚੱਲਦੇ ਆ ਹਨਾ, ਤੇ ਸਾਰਿਆਂ ਨੂੰ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਸਾਰੇ ਆਪਦੇ ਬੱਚਿਆਂ ਨੂੰ ਆਪਦੇ ਇਤਿਹਾਸ ਬਾਰੇ ਆਪਾਂ ਜ਼ਰੂਰ ਦੱਸੀਏ, ਨਿਆਣਿਆਂ ਨੂੰ ਆਪਣਿਆਂ ਨੂੰ। ਤੇ ਜਿੱਦਾਂ ਤੁਸੀਂ ਸਾਡੀਆਂ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੇ ਹੁੰਦੇ ਆ ਅਸੀਂ ਨਵਤਾਜ ਦੀਆਂ, ਤੇ ਅਸੀਂ ਆਪਦੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਜ਼ਰੂਰ ਲੈ ਕੇ ਜਾਂਦੇ ਹਾਂ, ਪਾਠ ਵੀ, ਗੁਰਜਾਪ ਦੇ ਡੈਡੀ ਵੀ, ਅਸੀਂ ਸਾਰੇ ਹਨਾ ਵੀ ਜਿੰਨਾ ਵੀ ਹੋ ਸਕਦਾ ਸਾਰੇ ਆਪਦੇ ਆਪਾਂ ਆਪਣੇ ਬੱਚਿਆਂ ਨੂੰ ਹਨਾ ਗੁਰਬਾਣੀ ਨਾਲ ਜੋੜੀਏ, ਵੱਧ ਤੋਂ ਵੱਧ ਆਪਣੇ ਇਤਿਹਾਸ ਬਾਰੇ ਦੱਸੀਏ। ਤੇ ਆਹ ਦਿਨਾਂ 'ਚ ਆਪਾਂ ਨੂੰ ਕਦੇ ਵੀ ਜਿਵੇਂ ਹੁਣ ਆਪਾਂ ਕੋਈ ਵੈਜੀਟੇਰੀਅਨ ਜਾਂ ਨਾਨ ਵੈਜੀਟੇਰੀਅਨ ਆ ਜਿਹੜੇ ਹਨਾ, ਇਹ ਚੀਜ਼ਾਂ ਦਾ ਸੇਵਨ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਵੈਸੇ ਤਾਂ ਚਲੋ ਅਗਲੇ ਦੀ ਹਰ ਇੱਕ ਦੀ ਇੱਛਾ ਹਨਾ, ਕੋਈ ਅਸੀਂ ਕਿਸੇ ਨੂੰ ਏਦਾਂ ਕਹਿੰਦੇ ਵੀ ਨਹੀਂ ਹਨਾ ਚਲੋ ਕਿਸੇ ਦਾ, ਪਰ ਆਪਦੇ ਬੱਚਿਆਂ ਨੂੰ ਜ਼ਰੂਰ ਆਪਾਂ ਗੁਰਬਾਣੀ ਨਾਲ, ਆਪਣੇ ਇਤਿਹਾਸ ਨਾਲ ਜ਼ਰੂਰ ਜੋੜੀਏ ਹਨਾ। ਤੇ ਨਿਆਣੇ ਜਦੋਂ ਹੁਣ ਆਪਾਂ ਛੋਟੀ ਉਮਰ ਹੈ ਬਿਲਕੁਲ ਹਨਾ, ਇਹਨਾਂ ਨੂੰ ਕੁਛ ਨਹੀਂ ਪਤਾ, ਜਿੱਧਰ ਆਪਾਂ ਲਾਤਾ ਇਹਨਾਂ ਨੇ ਉੱਧਰ ਹੀ ਲੱਗ ਜਾਣਾ ਵਾ। ਹੁਣ ਜਿਵੇਂ ਨਵਤਾਜ ਆ, ਮੈਂ ਤੁਹਾਨੂੰ ਉਹਦੀ ਨਵਤਾਜ ਦੀ ਗੱਲ ਦੱਸਦੀ ਆ।
ਹਲੇ ਇਹਦੇ ਡੈਡੀ ਨਵਰਾਜ ਦੇ ਹਨਾ ਖੇਡਦੇ ਕਰਕੇ ਵੀ ਚਲੋ ਹਲੇ ਇਹਨਾਂ ਨੇ ਵੀ ਵਾਲ ਵਗੈਰਾ ਨਹੀਂ ਰੱਖੇ। ਤੇ ਇਹਨੇ ਆਪ ਕਹਿ ਕੇ, ਕਿਉਂਕਿ ਸਾਡੇ ਤਾਂ ਘਰ 'ਚ ਕਿਸੇ ਦੇ ਹੈ ਨਹੀਂ ਸੀ, ਇਹਨੇ ਕਹਿ ਕੇ ਵੀ ਮੈਂ ਆਪਦੇ ਵਾਲ ਨਹੀਂ ਕਟਾਉਣੇ। ਤੇ ਮੈਂ ਤਾਂ ਇਹਦਾ ਨਾ ਰੁਝਾਨ ਬਹੁਤ ਆ ਪਰਮਾਤਮਾ ਲਈ ਵੀ ਹਾਂ ਮੈਨੂੰ ਬਾਬਾ ਜੀ ਦੀ ਬਾਣੀ ਲਾ ਦਿਓ, ਮੈਂ ਪਾਠ ਕਰਨਾ ਵਾ। ਸਾਨੂੰ ਇਹ ਗੱਲ ਬੜੀ ਸਗੋਂ ਸਾਡਾ ਆਪਦਾ ਵੀ ਹੁਣ ਅੰਦਰੋਂ ਮਨ ਆ ਵੀ ਇਹ ਏਦਾਂ ਇੱਧਰ ਗੁਰਬਾਣੀ ਵਾਲੀ ਆ ਵੀ ਅਸੀਂ ਵੀ ਕਿਉਂ ਨਾ ਜਾਈਏ। ਤੇ ਇਹਨੇ ਆਪ ਰੱਖਿਆ ਪਰਮਾਤਮਾ ਵੱਲੀ, ਪਰਮਾਤਮਾ ਦੀ ਇੰਨੀ ਕਿਰਪਾ ਹਨਾ। ਤੇ ਅਸੀਂ ਇੱਕ ਦੋ ਵਾਰੀ ਇਹਨੂੰ ਕਿਹਾ ਵੀ ਵੀ ਕਟਾ ਦਿੰਨੇ ਆ ਕੋਈ ਨਾ, ਕਿਉਂਕਿ ਇਹ ਫਿਰ ਨਾਲ ਜਦੋਂ ਗਰਾਊਂਡ 'ਚ ਜਾਂਦਾ, ਹੁਣ ਤਾਂ ਚਲੋ ਦਿਨ ਠੀਕ ਆ, ਗਰਮੀ ਦੇ ਦਿਨਾਂ 'ਚ ਵੀ ਐਂ ਭਿੱਜ ਜਾਂਦਾ ਵਾ ਤੇ ਫਿਰ ਗਰਮੀ ਲੱਗਦੀ, ਕਹਿੰਦਾ ਨਹੀਂ ਕਟਾਉਣੇ ਨਹੀਂ ਹੈਗੇ ਹਨਾ। ਤੇ ਬਹੁਤ ਬਹੁਤ ਵੱਡੀ ਗੱਲ ਆ ਇਹ, ਸੁਣਨ ਨੂੰ ਛੋਟੀ ਜਿਹੀ ਲੱਗਦੀ ਆ ਪਰ ਕਿੰਨਾ ਵਧੀਆ ਲੱਗਦਾ ਜਦੋਂ ਇੱਕ ਬੱਚਾ ਕਹਿੰਦਾ ਵੀ ਮੈਂ ਵਾਲ ਨਹੀਂ ਕਟਾਉਣੇ ਹਨਾ। ਪਰਮਾਤਮਾ ਦੀ ਮਿਹਰ ਆ। ਹਾਂਜੀ,
ਜਿਹੜਾ ਢੋਣਾ ਉਹ ਘਰ
ਆਉਣੀ ਆ ਪੁੱਤ। ਹਾਂਜੀ, ਬੋਲੋ। ਢਾ ਦੋ, ਢਾ ਦੋ। ਹਾਂਜੀ, ਹੁਣ ਤੁਸੀਂ ਦੇਖ ਲਓ ਵੀ ਲੱਗਿਆ ਪਿਆ ਹੈ ਸਾਰਾ ਦਿਨ ਐ ਤੇ ਆਪਦੇ ਡੈਡੀ ਨਾਲ ਖੇਡੀ ਜਾਣਾ ਜਾਂ ਘਰੇ ਕੰਮ ਕਰਾਈ ਜਾਣਾ ਪਰਮਾਤਮਾ ਵੱਲੋਂ ਬਸ।
ਧਿਆਨ ਨਾਲ ਗਾਂ ਦੇਖੀਆਂ ਹੁੰਦੀਆਂ ਇਹ।
ਹੈ ਆਪਾਂ ਉੱਤੇ ਨਾ ਵੱਜੇ ਤੇਰੇ, ਚੰਗਾ।
ਧਿਆਨ ਨਾਲ ਪੁੱਤ ਮਰਾਜ ਬਹੁਤ ਹੁੰਦੀ ਹੈ।
ਵੀ ਆਪਾਂ ਆਪਦੇ ਬੱਚਿਆਂ ਨੂੰ ਜ਼ਰੂਰ ਗੁਰਬਾਣੀ ਨਾਲ ਜੋੜੀਏ। ਤੇ ਹੋਰ ਸਾਰਿਆਂ ਦੀਆਂ ਦਸੰਬਰ ਦੀਆਂ ਛੁੱਟੀਆਂ ਕਿਵੇਂ ਜਾ ਰਹੀਆਂ ਵਾ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਜਿਹੜੇ ਸਾਡੀ ਵੀਡੀਓ ਦੀ ਵੇਟ ਕਰਦੇ ਸੀ। ਤੇ ਹੁਣ ਆਪਾਂ ਵੀਡੀਓ ਜ਼ਰੂਰ ਪਾਇਆ ਕਰਾਂਗੇ ਡੇਲੀ। ਤੇ ਚਲੋ ਕਰਦੇ ਹਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ, ਕਿਉਂਕਿ ਦੁਪਹਿਰ ਦੇ ਵੱਜ ਗਏ 2, 2:15 ਹੋ ਗਏ। ਕੱਲ ਨੂੰ ਵੀਡੀਓ ਫੇਰ ਪਾਵਾਂਗੇ, ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ। ਹੁਣ ਹੋ ਗਿਆ ਰੋਟੀ ਪਾਣੀ ਦਾ ਟਾਈਮ। ਕਮੈਂਟ ਜ਼ਰੂਰ ਕਰਿਓ, ਤੁਹਾਡੇ ਕਮੈਂਟਾਂ ਦੀ ਵੇਟ ਕਰਾਂਗੇ ਆਪਾਂ। ਤੇ ਜਿਨ੍ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਦੀ ਵੇਟ ਕੀਤੀ ਹੈ ਉਹ ਵੀ ਜ਼ਰੂਰ ਕਮੈਂਟ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ। ਸਤਿ ਸ਼੍ਰੀ ਅਕਾਲ।